ਹਾਂਜੀ, ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰੇ ਹੀ ਰੱਬ ਰੂਪੀ ਸਰੋਤਿਆਂ ਨੂੰ। ਤੇ ਅੱਜ ਮੈਂ ਫੇਰ ਤੁਹਾਡੇ ਲਈ ਕੋਠੀ ਲੈ ਕੇ ਆਇਆ ਅੱਠ ਵਿਸਵੇ ਦੇ ਵਿੱਚ, ਜਾਣੀ ਕਿ ਚਾਰ ਸੌ ਗਜ ਦੇ ਵਿੱਚ, ਠੀਕ ਹੈ ਜੀ। ਲੋਕੇਸ਼ਨ ਸੁਣ ਲਓ ਜਿੱਥੋਂ ਦੀ ਇਹ ਕੋਠੀ ਹੈ, ਤੇ ਆਹ ਬੈਕ ਸਾਈਡ ਆ ਮੇਰੇ ਕੋਠੀ, ਠੀਕ ਹੈ ਜੀ। ਤੇ ਇਹਦਾ ਜਿਹੜਾ ਪੰਜਾਹ ਫੁੱਟ ਫਰੰਟ ਆ, ਅੱਠ ਵਿਸਵੇ ਆ, ਈਸਟ ਫੇਸਿੰਗ ਆ, ਠੀਕ ਹੈ ਜੀ, ਈਸਟ ਫੇਸਿੰਗ ਆ। ਲੋਕੇਸ਼ਨ ਸੁਣ ਲਓ, ਜਗਰਾਉਂ ਸ਼ਹਿਰ ਲੁਧਿਆਣੇ ਤੋਂ ਪੈਂਤੀ ਚਾਲੀ ਕਿਲੋਮੀਟਰ ਦੂਰੀ ਤੇ, ਤੇ ਬੱਸ ਸਟੈਂਡ ਜਗਰਾਉਂ ਦੇ ਬੱਸ ਸਟੈਂਡ ਤੋਂ ਇਹ ਤਕਰੀਬਨ ਦੋ ਸੌ ਮੀਟਰ ਦੀ ਦੂਰੀ ਤੇ ਕੋਠੀ ਹੈ, ਕੱਚਾ ਮਲਕ ਰੋਡ ਤੇ। ਜਗਰਾਉਂ ਦਾ ਜਾਣੀ ਕਿ ਬਹੁਤ ਹੀ ਵਧੀਆ ਏਰੀਆ ਵਾ ਕੱਚਾ ਮਲਕ ਰੋਡ, ਜਿੱਥੇ ਵਧੀਆ ਵਧੀਆ ਕਲੋਨੀਆਂ ਵਾ, ਜਿਹੜੀਆਂ ਗੇਟਡ ਕਲੋਨੀਆਂ ਵਾ ਹਨਾ, ਉੱਥੇ ਮਹਿੰਗੇ ਏਰੀਏ ਆ, ਤੇ ਉਹ ਏਰੀਏ ਦੇ ਵਿੱਚ ਇਹ ਜਿਹੜੀ ਕੋਠੀ ਹੈ। ਤੇ ਆਜੋ ਕੋਠੀ ਦਿਖਾਉਣਾ ਮੈਂ ਤੁਹਾਨੂੰ, ਠੀਕ ਹੈ ਜੀ। ਰੇਟ ਵੀ ਮੈਂ ਤੁਹਾਨੂੰ ਦੱਸੂਗਾ ਚੱਲਦੀ ਵੀਡੀਓ ਦੇ ਵਿੱਚ ਕੀ ਇਹਦਾ ਰੇਟ ਰਹਿਣ ਵਾਲਾ, ਕਿੰਨੇ ਚ ਤੁਹਾਨੂੰ ਇਹ ਬਣੂਗੀ। ਤੇ ਇਹ ਆ ਗਈ ਜੀ ਮੇਨ ਐਂਟਰੀ, ਮੇਨ ਗੇਟ ਆ, ਠੀਕ ਹੈ। ਅੱਠ ਤੋਂ ਨੌ ਫੁੱਟ ਦੀ ਚੜਾਈ ਆ, ਵੱਡੀ ਛੋਟੀ ਗੱਡੀ ਅੰਦਰ ਤੁਸੀਂ ਆਰਾਮ ਨਾਲ ਲਿਜਾ ਸਕਦੇ ਹੋ। ਇਹ ਆ ਗਿਆ ਜੀ ਖੁੱਲਾ ਵਿਹੜਾ, ਠੀਕ ਹੈ ਜੀ। ਵਿਹੜਾ ਇਧਰ ਇੱਧਰ ਲੱਗੀ ਹੋਈ ਆ ਟਾਇਲ, ਲੱਗੀ ਹੋਈ ਆ ਮਾਰਬਲ ਦੀ ਟਾਇਲ ਆ, ਠੀਕ ਹੈ। ਇੰਨਾ ਵਿਹੜਾ ਇਹਨਾਂ ਦਾ ਪੱਕਾ ਵਾ। ਤੇ ਇੱਧਰਲੀ ਸਾਈਡ ਨਾ ਜਿਹੜਾ, ਕਿਉਂਕਿ ਜਗ੍ਹਾ ਬਹੁਤ ਆ, ਵਿੱਚ ਤਿੰਨ ਬੈੱਡਰੂਮ ਆ, ਠੀਕ ਹੈ ਜੀ, ਕਿਚਨ ਹੈ, ਲੌਬੀ ਹੈ, ਤੇ ਬੈਕ ਸਾਈਡ ਵੀ ਟਾਇਲਟ ਬਾਥਰੂਮ ਜਿਹੜੇ ਬਣੇ ਹੋਏ ਨੇ। ਅੰਦਰੋਂ ਵੀ ਮੈਂ ਤੁਹਾਨੂੰ ਦਿਖਾਊਂਗਾ। ਤੇ ਇੱਧਰ ਆਹ ਦੇਖ ਲਓ, ਕਿੰਨੂਆਂ ਦਾ ਪੇੜ ਲੱਗਿਆ ਹੋਇਆ, ਠੀਕ ਹੈ ਜੀ, ਅਮਰੂਦ ਦਾ ਪੇੜ ਹੈ, ਤੇ ਵਿਹੜਾ ਵੀ ਖੁੱਲਾ ਡੁੱਲਾ ਵਾ। ਤੇ ਬਾਕੀ ਇੱਥੇ ਤੁਸੀਂ ਆਪਦਾ ਜਿਵੇਂ ਕੁਛ ਬੀਜਣਾ ਵਾ, ਪਾਲਕ, ਧਨੀਆ, ਹੋਰ ਕਿਸੇ ਵੀ ਤਰ੍ਹਾਂ ਦਾ ਆਪਦਾ ਬੀਜ ਬਿਜਾਈ ਕਰ ਸਕਦੇ ਹੋ, ਕਿਉਂਕਿ ਸ਼ਹਿਰ ਦੇ ਵਿੱਚ ਜਿਹੜੀ ਇਹ ਪ੍ਰਾਪਰਟੀ ਹੈ, ਮਾਹੌਲ ਜਿਹੜਾ ਪੇਂਡੂਆਂ ਵਾਲਾ ਸਾਰਾ, ਠੀਕ ਹੈ ਜੀ। ਸ਼ਹਿਰ ਦੇ ਵਿੱਚ ਪ੍ਰਾਪਰਟੀ ਹੈ ਤੇ ਕੋਠੀ ਜਾਣੀ ਕਿ ਇਦਾਂ ਵਾ ਵੀ ਜਿਵੇਂ ਪਿੰਡ ਦੇ ਵਿੱਚ ਬਣੀ ਹੁੰਦੀ ਆ, ਵਧੀਆ ਬਣੀ ਹੋਈ ਆ, ਤੇ ਉਹ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤੇ ਇਹ ਜਗਰਾਉਂ ਸ਼ਹਿਰ ਤੋਂ ਮੈਂ ਤੁਹਾਡੇ ਲਈ ਕੋਠੀ ਲੈ ਕੇ ਆਇਆ, ਜਿਹੜੀ ਮੈਂ ਤੁਹਾਨੂੰ ਕੋਠੀ ਇਹ ਦਿਖਾ ਰਿਹਾ ਕੱਚੇ ਮਲਕ ਰੋਡ ਤੇ। ਇਹ ਆ ਗਈ ਜੀ ਮੇਨ ਐਂਟਰਸ ਕੋਠੀ ਦੀ। ਸਿੰਗਲ ਸਟੋਰੀ ਕੋਠੀ ਆ, ਉੱਪਰ ਨਹੀਂ ਕੁਛ ਬਣਿਆ, ਉੱਪਰ ਮਾਉਂਟੀ ਬਣੀ ਹੋਈ ਆ, ਠੀਕ ਹੈ ਜੀ। ਆ ਜਾਓ ਜੀ, ਇਹ ਆ ਗਿਆ ਜੀ ਲੌਬੀ ਏਰੀਆ, ਠੀਕ ਹੈ ਜੀ। ਲੌਬੀ ਏਰੀਆ ਜਿਹਦੀ ਸਪੇਸ ਹੈਗੀ ਆ ਪੰਦਰਾਂ ਬਾਈ ਪੰਦਰਾਂ ਦੀ, ਖੁੱਲਾ ਡੁੱਲਾ। ਤੇ ਲੌਬੀ ਦੇ ਵਿੱਚ ਵੀ ਤੁਹਾਨੂੰ ਰੋਸ਼ਨੀ ਦੇ ਵਾਸਤੇ ਹਨਾ ਇੱਕ ਵਿੰਡੋ ਮਿਲ ਜੂਗੀ। ਤੇ ਨਾਲ ਹੀ ਇੱਧਰ ਕਿਚਨ ਚ ਆ ਜਾਓ ਪਹਿਲਾਂ, ਠੀਕ ਹੈ ਜੀ। ਨੀਚੇ ਸਾਰੀ ਜਿਹੜੀ ਹੈ ਨਾ ਮਾਰਬਲ ਦੀ ਟੁਕੜੀ ਲੱਗੀ ਹੋਈ ਹੈ, ਟਾਇਲ ਸਾਫ ਸੁਥਰੀ ਆ, ਕਲਰ ਪੇਂਟ ਵੀ ਵਧੀਆ ਵਾ ਅੰਦਰੋਂ, ਠੀਕ ਹੈ ਜੀ, ਬਾਹਰੋਂ ਵੀ। ਤੇ ਵਿਹੜਾ ਮੈਂ ਤੁਹਾਨੂੰ ਬਾਹਰ ਦਿਖਾਈ ਦਿੱਤਾ। ਇਹ ਆ ਗਈ ਜੀ ਕਿਚਨ ਇੱਕ ਛੋਟੀ ਜੀ, ਜਿਹਦੀ ਸਪੇਸ ਰਹੂਗੀ ਦਸ ਬਾਈ ਦਸ ਦੀ, ਕਬਰਡ ਬਣੇ ਹੋਏ ਨੇ, ਠੀਕ ਹੈ ਜੀ। ਮਾਰਬਲ ਦੀ ਜਿਹੜੀ ਸੈਲਫ ਹੈ ਉੱਪਰ, ਤੇ ਵਾਸ਼ ਬੇਸਿਨ ਲੱਗਿਆ ਹੋਇਆ ਬਰਤਨ ਮਾਂਜਣ ਦੇ ਵਾਸਤੇ, ਵਰਕਿੰਗ ਦੇ ਵਿੱਚ ਹੈ। ਰੋਸ਼ਨੀ ਅਤੇ ਵੈਂਟੀਲੇਸ਼ਨ ਦੇ ਵਾਸਤੇ ਵਿੰਡੋ ਆਊਗੀ, ਜਿਹਦੇ ਨਾਲ ਬਾਹਰਲਾ ਵਿਊ ਵੀ ਤੁਹਾਨੂੰ ਦਿਸਦਾ ਰਹੇਗਾ। ਤੇ ਇਹ ਸੀਗੀ ਜੀ ਕਿਚਨ, ਤੇ ਨਾਲ ਹੀ ਇਹਦੇ ਇੱਕ ਡਰਾਇੰਗ ਰੂਮ, ਠੀਕ ਹੈ, ਐਜ ਏ ਬੈੱਡਰੂਮ ਵੀ ਮੰਨ ਸਕਦੇ ਹੋ। ਤੇ ਇਹਦੀ ਸਪੇਸ ਹੈਗੀ ਹੈ ਜੀ ਬਾਰਾਂ ਬਾਈ ਬਾਰਾਂ ਦੀ, ਠੀਕ ਹੈ ਜੀ। ਲੱਕੜੀ ਦਾ ਜਿਹੜਾ ਵਰਕ ਵੀ ਹੋਇਆ ਹੋਇਆ ਸਾਰਾ, ਤੇ ਵਿੰਡੋ ਹੈ, ਰੋਸ਼ਨੀ ਅਤੇ ਵੈਂਟੀਲੇਸ਼ਨ ਵਾਸਤੇ ਵਿੰਡੋ ਹੈ, ਠੀਕ ਹੈ ਜੀ। ਫਰਨੀਚਰ ਨਹੀਂ ਇਹਦੇ ਵਿੱਚ ਸੇਲ ਹੈਗਾ, ਓਨਲੀ ਹੈ ਜਿਹੜੀ ਵੈਲਡਿੰਗ ਹੀ ਜਾਣੀ ਕਿ ਇਹਨਾਂ ਨੇ ਸੇਲ ਤੇ ਲਾਈ ਹੋਈ ਆ। ਜੋ ਵੀ ਇਹਦੇ ਵਿੱਚ ਸਮਾਨ ਆ ਉਹ ਸੇਲ ਤੇ ਨਹੀਂ ਆ, ਠੀਕ ਹੈ ਜੀ। ਇਹ ਸੁਣ ਲਿਓ ਵੀਡੀਓ ਦੇ ਵਿੱਚ।
ਰੇਟ ਆ, ਰੇਟ ਮੈਂ ਤੁਹਾਨੂੰ ਦੱਸੂਗਾ ਵੀਡੀਓ ਦੇ ਐਂਡ ਵਿੱਚ, ਬਣੇ ਰਹੋ। ਲੋਕੇਸ਼ਨ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ। ਇੱਕ ਇਹ ਵੀ ਬੈੱਡਰੂਮ ਹੈ, ਕਿਉਂਕਿ ਇਹ ਪਰਿਵਾਰ ਐਨ ਆਰ ਆਈ ਆ, ਠੀਕ ਹੈ ਜੀ, ਬਾਹਰ ਰਹਿੰਦੇ ਨੇ ਤੇ ਇਹ ਦੋ ਰੂਮਾਂ ਦੀ ਸਾਨੂੰ ਚਾਬੀ ਨਹੀਂ ਮਿਲੀ, ਜਾਣੀ ਕਿ ਇਹਨਾਂ ਦਾ ਇਹਦੇ ਵਿੱਚ ਸਮਾਨ ਸਮੂਨ ਹੈ, ਠੀਕ ਆ। ਉੱਦਾਂ ਤੁਹਾਨੂੰ ਮੈਂ ਦੱਸ ਦਿੰਦਾ, ਇਹ ਵੀ ਬੈੱਡਰੂਮ ਹੈ ਇੱਕ, ਜਿਹਦੀ ਸਪੇਸ ਹੈਗੀ ਆ ਦਸ ਬਾਈ ਗਿਆਰਾਂ। ਇੱਕ ਇਹ ਵੀ ਬੈੱਡਰੂਮ ਹੈ, ਇਹਦੀ ਸਪੇਸ ਹੈਗੀ ਆ ਬਾਰਾਂ ਬਾਈ ਬਾਰਾਂ, ਠੀਕ ਹੈ ਜੀ। ਦੋ ਬੈੱਡਰੂਮ ਇਹ ਹੋ ਗਏ, ਇੱਕ ਡਰਾਇੰਗ ਰੂਮ ਹੋ ਗਿਆ, ਤੀਜਾ ਬੈੱਡਰੂਮ ਇਹ ਹੋ ਗਿਆ, ਤਿੰਨ ਬੈੱਡਰੂਮ, ਇੱਕ ਡਰਾਇੰਗ ਰੂਮ। ਇਹ ਬੈੱਡਰੂਮ ਹੈ, ਠੀਕ ਹੈ ਜੀ। ਇਹਦੀ ਵੀ ਜਾਣੀ ਕਿ ਮੰਨ ਲਓ ਦਸ ਬਾਈ ਬਾਰਾਂ ਦੀ ਸਪੇਸ ਹੈਗੀ ਆ, ਕਲਰ ਪੇਂਟ ਸਾਰਾ ਓਕੇ ਆ। ਬੈਕ ਸਾਈਡ ਰੋਸ਼ਨੀ ਤੇ ਵੈਂਟੀਲੇਸ਼ਨ ਵਾਸਤੇ ਤੁਹਾਨੂੰ ਵਿੰਡੋ ਮਿਲੇਗੀ ਅਤੇ ਬੈਕ ਸਾਈਡ ਵੀ ਜਿਹੜੀ ਐਂਟਰੀ ਰੂਮ ਨੂੰ ਰਹੇਗੀ, ਠੀਕ ਹੈ ਜੀ। ਤੇ ਇਹ ਆ ਗਏ ਜੀ ਇੱਧਰ ਟਾਇਲਟ ਬਾਥਰੂਮ, ਠੀਕ ਹੈ ਜੀ, ਸਾਰੇ ਇੱਧਰ ਬਣੇ ਹੋਏ ਨੇ, ਇੱਥੇ ਦਿਖਾ ਦਿਓ, ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਇੱਧਰ ਬਣਿਆ ਹੋਇਆ ਬਾਥਰੂਮ ਜੀ, ਤੇ ਇੱਧਰ ਇੰਡੀਅਨ ਟਾਇਲਟ ਆ, ਓਕੇ ਜੀ। ਵਿੱਚ ਵਾਲ ਟਾਇਲ ਲੱਗੀ ਹੋਈ ਆ, ਸਾਰੀ ਸਾਫ ਸੁਥਰੀ ਆ ਕੋਠੀ, ਜਿੱਦਾਂ ਦੀ ਵੀ ਆ, ਆ ਕੇ ਦੇਖ ਲਿਓ, ਠੀਕ ਹੈ। ਰੇਟ ਹੋ ਜਾਊਗਾ, ਐਡਜਸਟਮੈਂਟ ਹੋ ਜਾਊਗੀ। ਜਿਹੜਾ ਮੈਂ ਰੇਟ ਬੋਲੂੰਗਾ ਉਹ ਤੋਂ ਵੀ ਜਾਣੀ ਕਿ ਐਡਜਸਟਮੈਂਟ ਮਾਲਕ ਕਹਿੰਦੇ ਅਸੀਂ ਕਰ ਲਾਂਗੇ, ਕੋਈ ਗੱਲ ਨਹੀਂ। ਜਿਹੜੇ ਵੀਰ ਇੰਟਰਸਟਿਡ ਆ ਉਹ ਕੋਠੀ ਦੇਖਣ ਆਉਣ। ਕਈ ਵਾਰੀ ਕੀ ਹੁੰਦਾ ਹਨਾ, ਉੱਦਾਂ ਆ ਜਾਂਦੇ ਆ ਬੰਦੇ, ਦੇਖਣ ਆ ਜਾਂਦੇ ਆ, ਅਗਲੇ ਨੂੰ ਵੀ ਥੋੜ੍ਹਾ ਜਿਹਾ ਕਨਫਿਊਜ਼ ਹੋ ਜਾਂਦਾ, ਵਾਰ-ਵਾਰ ਗੇਟ ਖੋਲ੍ਹਣਾ ਪੈਂਦਾ। ਬਾਹਰ ਵੀਡੀਓ ਦੇ ਵਿੱਚ ਹੀ ਮੈਂ ਤੁਹਾਨੂੰ ਸਾਰਾ ਕੁਝ ਦਿਖਾ ਦਿੰਦਾ ਹੁੰਦਾ, ਕਿੱਦਾਂ ਦੀ ਕੋਠੀ ਆ, ਕਿੰਨਾ ਏਰੀਆ, ਕਿਹੜੀ ਫੇਸਿੰਗ ਆ, ਕਿਹੜੀ ਲੋਕੇਸ਼ਨ ਆ, ਠੀਕ ਹੈ। ਕਿਉਂਕਿ ਸਾਰੀ ਜਾਣਕਾਰੀ ਤਾਂ ਮੈਂ ਤੁਹਾਨੂੰ ਵੀਡੀਓ 'ਚ ਹੀ ਦੇ ਦਿੰਦਾ ਹੁੰਦਾ। ਜਦੋਂ ਤੁਹਾਡਾ ਜਾਣੀ ਕਿ ਸੱਤਰ ਤੋਂ ਅੱਸੀ ਪਰਸੈਂਟ ਮਨ ਬਣ ਜਾਂਦਾ ਵੀ ਹਾਂ ਲੈਣੀ ਆ, ਆ ਜਾਇਆ ਕਰੋ, ਕੋਈ ਗੱਲ ਨਹੀਂ, ਆਪਾਂ ਦਿਖਾ ਦਿਆ ਕਰਾਂਗੇ। ਇਹ ਇੱਕ ਸਟੋਰ ਬਣਿਆ ਹੋਇਆ, ਠੀਕ ਹੈ ਜੀ। ਇਹ ਵੀ ਸਾਈਡ ਤੇ ਇਹਨਾਂ ਨੇ ਇੱਕ ਸਟੋਰ ਕੱਢਿਆ ਹੋਇਆ, ਜਿਹਦੀ ਸਪੇਸ ਹੈਗੀ ਆ ਬਾਰਾਂ ਬਾਈ ਚੌਦਾਂ ਦੀ ਹੈਗੀ ਆ। ਉੱਪਰ ਚਾਦਰਾਂ ਪਾਈਆਂ ਹੋਈਆਂ ਨੇ ਸੀਮੈਂਟ ਦੀਆਂ, ਤੇ ਇਹ ਵੀ ਦੇ ਨਾਲ ਜਾਣੀ ਕਿ ਮੰਨ ਲਓ ਵਾਧੂ ਘਾਟੂ ਸਮਾਨ ਵੀ ਇੱਥੇ ਆਪਦਾ ਸਟੋਰ ਕਰ ਸਕਦੇ ਹੋ। ਇੱਕ ਨਾਲ ਇਹਨਾਂ ਨੇ ਛੋਟੀ ਜਿਹੀ ਕਿਚਨ ਦਿੱਤੀ ਹੋਈ ਆ, ਉਸ ਕਿਚਨ ਦਾ ਮੰਨ ਲਓ ਵਾਟਰ ਸਪਲਾਈ ਹੈਗੀ ਆ, ਮੀਟਰ ਵੀ ਇਹਦੇ ਵਿੱਚ ਲੱਗਿਆ ਹੋਇਆ। ਕਈ ਵਾਰੀ ਜਿਵੇਂ ਮੰਨ ਲਓ ਕੋਈ ਆਪਦਾ ਹਨਾ ਕੰਮਕਾਰ ਵਾਲਾ ਕੋਈ ਸਾਈਡ ਤੇ ਬਹਾਉਣਾ ਹੋਵੇ, ਉਹਦੇ ਲਈ ਇਹਨਾਂ ਨੇ ਸੈਟਅਪ ਆਪਦਾ ਰੱਖਿਆ ਹੋਇਆ ਸੀ ਪਹਿਲਾਂ ਤੋਂ, ਕਿਉਂਕਿ ਹੁਣ ਜਿਹੜਾ ਪਰਿਵਾਰ ਆ ਆਪ ਬਾਹਰ ਰਹਿ ਰਹੇ ਨੇ, ਠੀਕ ਹੈ ਜੀ, ਐਨ ਆਰ ਆਈ ਪਰਿਵਾਰ ਨੇ। ਸੀਗੀ ਜੀ ਅੱਜ ਦੀ ਆਪਣੇ ਕੋਲੇ ਕੋਠੀ, ਜਿਹਦਾ ਰੇਟ ਆ ਜਿਹੜਾ ਮਾਲਕਾਂ ਨੇ ਬੋਲਿਆ ਸੀਗਾ ਉਣੰਜਾ ਲੱਖ ਰੁਪਈਆ, ਠੀਕ ਹੈ ਜੀ। ਉਣੰਜਾ ਲੱਖ ਰੁਪਈਆ ਇਹ ਕੋਠੀ ਦੀ ਜਿਹੜੀ ਡਿਮਾਂਡ ਕੀਤੀ ਆ, ਮਾਲਕਾਂ ਵੱਲੋਂ ਇੱਕ ਵਾਰ ਡਿਮਾਂਡ ਕੀਤੀ ਗਈ ਆ। ਬਾਕੀ ਜਿਹੜਾ ਮੌਕੇ ਤੇ ਐਡਜਸਟਮੈਂਟ ਜ਼ਰੂਰ ਹੋਊਗੀ। ਜਿਹੜੇ ਲੈਣ ਦੇ ਇੰਟਰਸਟਡ ਨੇ ਵੀਰ, ਚਾਹਵਾਨ ਨੇ, ਉਹ ਇੱਥੇ ਆ ਕੇ ਸਾਡੇ ਆ ਉੱਪਰ ਡਿਸਪਲੇ ਤੇ ਨੰਬਰ ਚੱਲ ਰਿਹਾ, ਠੀਕ ਹੈ ਜੀ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਉਹ ਉਹ ਤੇ ਕਾਲ ਲਾ ਸਕਦੇ ਨੇ ਤੇ ਇਹਨੂੰ ਅਸੀਂ ਦਿਖਾ ਸਕਦੇ ਹਾਂ ਤੁਹਾਨੂੰ ਕੋਠੀ, ਠੀਕ ਹੈ ਜੀ। ਰੇਟ ਜਿਹੜਾ ਇੱਕ ਵਾਰ ਉਹਨਾਂ ਨੇ ਉਣੰਜਾ ਲੱਖ ਰੁਪਈਆ ਡਿਮਾਂਡ ਕੀਤੀ ਹੈ ਇਹ ਕੋਠੀ ਦੀ, ਅੱਠ ਵਿਸਵੇ ਆ, ਚਾਰ ਸੌ ਗਜ ਜਗ੍ਹਾ ਵਾ। ਇਹ ਵੀ ਇੱਕ ਜੀ ਮਾਉਂਟੀ ਬਣਾਈ ਹੋਈ ਹੈ ਇਹਨਾਂ ਨੇ, ਠੀਕ ਹੈ। ਇੱਥੇ ਵੀ ਤੁਸੀਂ ਆਪਦਾ ਸਟਾ ਜਿਹੜਾ ਹੈਗਾ ਵਾਧੂ ਘਾਟੂ ਸਮਾਨ ਸਟੋਰ ਕਰ ਸਕਦੇ ਹੋ। ਆ ਜਾਓ ਜੀ ਉੱਪਰ, ਆ ਜਾਓ, ਆ ਜਾਓ ਜੀ। ਇਹ ਆ ਗਈ ਜੀ ਉੱਪਰ ਪਲੇ ਸਾਰੀ, ਠੀਕ ਹੈ ਜੀ, ਸੀਮੈਂਟਡ ਫਰਸ਼ ਲੱਗਿਆ ਹੋਇਆ ਉੱਪਰ ਸਾਰਾ। ਤੇ ਆਹ ਜਿਹੜਾ ਇਹਨਾਂ ਨੇ ਬੈਕ ਸਾਈਡ ਮੰਨ ਲਓ ਕੱਲ੍ਹ ਨੂੰ ਉੱਪਰ ਵੀ ਬੈੱਡਰੂਮ ਬਣਾਉਣਾ ਹਨਾ, ਕੋਈ ਵੀ ਕਿਸੇ ਵੀ ਜਿਵੇਂ ਮੰਨ ਲਓ ਰਾਤ ਨੂੰ ਕੋਈ ਬਹਿੰਦਾ ਵਾ ਜਾਂ ਕਿਵੇਂ ਵੀ ਬਹਿੰਦੇ ਹੋ ਤੁਸੀਂ ਇੱਥੇ, ਤੇ ਉਹਦੇ ਵਾਸਤੇ ਜਿਹੜੇ ਟਾਇਲਟ ਬਾਥਰੂਮ ਬਣੇ ਹੋਏ ਨੇ ਜਿਹੜੇ ਅਨਕੰਪਲੀਟ ਆ, ਠੀਕ ਹੈ। ਊਂ ਜਾਣੀ ਕਿ ਇਹਨਾਂ ਨੇ ਬਣਾਏ ਹੋਏ ਨੇ, ਵਿੱਚ ਕਿਸੇ ਵੀ ਤਰ੍ਹਾਂ ਦੀ ਹਲੇ ਸਪਲਾਈ ਨਹੀਂ, ਵਾਟਰ ਸਪਲਾਈ ਨਹੀਂ, ਨਾ ਕੋਈ ਟਾਇਲਟ ਸੀਟ ਲੱਗੀ ਆ, ਉਹ ਤੁਸੀਂ ਆਪਦਾ ਕਰਾ ਸਕਦੇ ਹੋ। ਤੇ ਆਸ-ਪਾਸ ਦਾ ਵਿਊ ਦੇ ਦਿਓ ਜੀ, ਠੀਕ ਹੈ ਜੀ। ਇੱਧਰ ਰਿਹਾਇਸ਼ੀ ਏਰੀਆ ਸਾਰਾ, ਇਹ ਚੱਕ ਕੇ ਦਿਖਾ ਦਿਓ ਮਾੜਾ ਜਿਹਾ, ਸਾਰਾ ਰਿਹਾਇਸ਼ੀ ਏਰੀਆ। ਇਹ ਏਰੀਆ ਹੈਗਾ ਜੀ ਕੱਚਾ ਮਲਕ ਰੋਡ, ਜਗਰਾਉਂ ਦਾ ਕੱਚਾ ਮਲਕ ਰੋਡ ਹਨਾ, ਮਹਿੰਗਾ ਏਰੀਆ, ਸਾਫ ਸੁਥਰਾ ਏਰੀਆ ਵਾ। ਹਾਂਜੀ, ਇਹ ਸੀਗੀ ਜੀ ਅੱਜ ਦੀ ਕੋਠੀ ਜਿਹੜੀ ਆਪਣੇ ਕੋਲੇ ਵਿਕਣ ਦੇ ਲਈ ਆਈ ਸੀ, ਅੱਠ ਵਿਸਵੇ ਚਾਰ ਸੌ ਗਜ, ਚਾਰ ਸੌ ਗਜ ਦੇ ਵਿੱਚ, ਠੀਕ ਹੈ ਜੀ। ਅੱਠ ਵਿਸਵੇ ਚਾਰ ਸੌ ਗਜ, ਜਗਰਾਉਂ ਸ਼ਹਿਰ, ਕੱਚਾ ਮਲਕ ਰੋਡ ਤੇ। ਤੇ ਕੋਠੀ ਮੈਂ ਤੁਹਾਨੂੰ ਦਿਖਾਈ ਦਿੱਤੀ ਆ, ਬੈੱਡਰੂਮ ਸਾਰੇ ਦਿਖਾਤੇ ਆ, ਤਿੰਨ ਬੈੱਡਰੂਮ ਹੈ, ਇੱਕ ਡਰਾਇੰਗ ਰੂਮ ਹੈ, ਕਿਚਨ ਹੈ, ਲੌਬੀ ਹੈ ਤੇ ਮੂਹਰੇ ਜਿਹੜਾ ਖੁੱਲਾ ਵਿਹੜਾ ਵਾ, ਤੇ ਸਾਈਡ ਤੇ ਜਿਹੜਾ ਤੁਹਾਡਾ ਸਬਜ਼ੀ ਭਾਜੀ ਬੀਜਣ ਵਾਸਤੇ ਵੀ ਇਹਨਾਂ ਨੇ ਜਿਹੜਾ ਵਧੀਆ ਬਣਾਇਆ ਹੋਇਆ, ਠੀਕ ਹੈ ਜੀ। ਉਣੰਜਾ ਲੱਖ ਕਿਸੇ ਵੀਰ ਨੂੰ ਇਹ ਕੋਠੀ ਪਸੰਦ ਆ, ਇੰਟਰਸਟਡ ਆ, ਉਹ ਸਾਨੂੰ ਉੱਪਰ ਦਿੱਤੇ ਨੰਬਰ ਤੇ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ ਤੇ ਕਾਲ ਕਰ ਸਕਦਾ ਤੇ ਉਹਨਾਂ ਨੂੰ ਆਪਾਂ ਦਿਖਾ ਦਾਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.